ਕਿੰਨਾ ਸੋਹਣਾ ਤੇਰਾ ਦਰਬਾਰ, ਕਿੰਨਾ ਸੋਹਣਾ ਤੇਰਾ ਦਰਬਾਰ। ਸਖੀ ਸੁਲਤਾਨ ਪਿਆ ਲਾਲਾ ਵਾਲੜਿਆ, ਸਖੀ ਸੁਲਤਾਨ ਪਿਆ ਲਾਲਾ ਵਾਲੜਿਆ, ਤੂੰ ਹੈ ਲੱਖਾਂ ਦਾ ਦਾਤਾ ਸਰਕਾਰ, ਕਿੰਨਾ ਸੋਹਣਾ ਤੇਰਾ ਦਰਬਾਰ। ਕਿੰਨਾ ਸੋਹਣਾ ਤੇਰਾ ਦਰਬਾਰ। ਏ ਲਾਲਾ ਵਾਲੇ ਦਾ ਪੱਲਾ ਫੜਿਆ, ਸਿਰ ਤੋਂ ਲੈ ਗਏ ਭਾਰ ਬੜੇ। ਲਾਲਾ ਵਾਲੇ ਦਾ ਪੱਲਾ ਫੜਿਆ, ਸਿਰ ਤੋਂ ਲੈ ਗਏ ਭਾਰ ਬੜੇ। ਲਾਲਾ ਵਾਲੇ ਦਾ ਪੱਲਾ ਫੜਿਆ, ਸਿਰ ਤੋਂ ਲੈ ਗਏ ਭਾਰ ਬੜੇ। ਇਸ ਦਰ ਵਰਗਾ ਹੋਰ ਨਾ ਕੋਈ, ਇਸ ਦਰ ਵਰਗਾ ਹੋਰ ਨਾ ਕੋਈ। ਮੈਂ ਦੇਖੇ ਨੇ ਦਰਬਾਰ ਬੜੇ। ਕਿੰਨਾ ਸੋਹਣਾ ਤੇਰਾ ਦਰਬਾਰ, ਕਿੰਨਾ ਸੋਹਣਾ ਤੇਰਾ ਦਰਬਾਰ। ਕਿੰਨਾ ਸੋਹਣਾ ਤੇਰਾ ਦਰਬਾਰ, ਕਿੰਨਾ ਸੋਹਣਾ ਤੇਰਾ ਦਰਬਾਰ। ਹੋਵਣਗੇ ਸੋਹਣੇ ਲੱਖ ਭਾਵੇਂ ਸਰਕਾਰ ਤੋਂ ਥੱਲੇ ਥੱਲੇ, ਹੋਵਣਗੇ ਸੋਹਣੇ ਲੱਖ ਭਾਵੇਂ ਸਰਕਾਰ ਤੋਂ ਥੱਲੇ ਥੱਲੇ। ਦਰਬਾਰ ਬੜੇ ਨੇ ਪਰ ਤੇਰੇ, ਦਰਬਾਰ ਬੜੇ ਨੇ ਪਰ ਤੇਰੇ, ਦਰਬਾਰ ਤੋਂ ਥੱਲੇ ਥੱਲੇ। ਕਿੰਨਾ ਸੋਹਣਾ ਤੇਰਾ ਦਰਬਾਰ, ਕਿੰਨਾ ਸੋਹਣਾ ਤੇਰਾ ਦਰਬਾਰ।
ਜੈਕਾਰਾ ਸਾਈਂ ਬਾਬਾ ਬਲੌਰ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਦਰਬਾਰ ਸਾਈਂ ਬਾਬਾ ਬਲੌਰ ਸ਼ਾਹ ਜੀ ਦਾ ਸਲਾਨਾ ਜੋੜ ਮੇਲਾ ਇਸ ਸਾਲ ਵੀ ਇੱਕੀ ਅਤੇ ਬਾਈ ਹਾੜ ਅੰਗਰੇਜ਼ੀ ਮਹੀਨੇ ਦੀ ਚਾਰ ਅਤੇ ਪੰਜ ਜੁਲਾਈ ਨੂੰ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਸ ਵਿੱਚ ਚਾਰ ਤਰੀਕ ਸ਼ਾਮ ਨੂੰ ਚਿਰਾਗਾਂ ਦੀ ਰਸਮ ਅਤੇ ਰਾਤ ਨੂੰ ਡਰਾਮੇ ਦਾ ਪ੍ਰੋਗਰਾਮ ਹੈ ਅਤੇ ਪੰਜ ਜੁਲਾਈ ਸਵੇਰੇ ਚਾਦਰ ਦੀ ਰਸਮ ਅਤੇ ਨਿਸ਼ਾਨ ਸਾਹਿਬ ਦੀ ਰਸਮ ਰਸਮ ਦਾ ਸਵੇਰੇ ਦਸ ਵਜੇ ਕੀਤੀ ਜਾਵੇਗੀ ਅਤੇ ਮੇਲੇ ਵਿੱਚ ਉੱਘੇ ਕਲਾਕਾਰ ਆਪਣਾ ਫਨ ਦਿਖਾਉਣਗੇ, ਜਿਨ੍ਹਾਂ ਵਿੱਚ ਕਵਾਲ ਮੁਨੱਵਰ ਅਲੀ ਅਤੇ ਹੋਰ ਕਈ ਕਲਾਕਾਰ ਆ ਰਹੇ ਨੇ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਅਤੇ ਮੇਲੇ ਦੀ ਰੌਣਕ ਨੂੰ ਵਧਾਓ ਜੀ। ਜੈ ਦਾਤਿਆਂ ਦੀ, ਜੈ ਦਾਤਿਆਂ ਦੀ।
ਇਹ ਤੇਰੇ ਦਰ ਉੱਤੇ ਜਿਹੜਾ ਆਵੇ ਸਵਾਲੀ,
ਇਹ ਤੇਰੇ ਦਰੋਂ
ਕਦੇ ਵੀ ਉਹ ਜਾਵੇ ਨਾ ਖਾਲੀ।
ਇਹ ਤੇਰੇ ਦਰੋਂ ਕਦੇ ਵੀ ਉਹ ਜਾਵੇ ਨਾ ਖਾਲੀ।
ਇਹ ਤੇਰੇ ਦਰ ਉੱਤੇ।